ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ ਆਪਣੀ ਰਾਮਟੈਕਸ ਬ੍ਰਾਂਡ ਪਲੱਸ ਆਰਟੈਕਸ ਬ੍ਰਾਂਡ ਦੇ ਜਿਹੜੇ ਹੋਣਗੇ ਪਾਰਟੀ ਵੇਅਰ ਸੂਟ ਹੋਣਗੇ, ਪਲੱਸ ਕੱਟ ਪੀਸ ਹੋਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਆਪਣੇ ਲਈ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੇ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੋਂ ਪਹਿਲਾਂ ਜੋ ਤੁਹਾਨੂੰ ਸੂਟ ਮਿਲੇਗਾ ਜੀ, ਉਹ ਹੋਏਗਾ ਰਾਮਟੈਕਸ ਬ੍ਰਾਂਡ ਦਾ ਹੋਏਗਾ ਜੀ। ਪਾਰਟੀ ਵੇਅਰ ਸੂਟ ਹੋਣਗੇ। ਸਟਾਫ ਹੋਏਗਾ ਜੀ ਵਿਸਕੋਸ orgenja ਦਾ, ਵਿਸਕੋਸ orgenja ਦਾ ਹੋਏਗਾ ਸਟਾਫ ਜੀ। ਬਹੁਤ ਹੀ ਪਿਆਰਾ ਜਿਹਾ ਸਟਾਫ ਹੈਗਾ ਜੀ। ਕਲਰ ਹੋਏਗਾ ਰਸਟ ਜੀ। ਇਹ ਵਾਲੀ ਤੁਹਾਨੂੰ ਮਿਲੇਗੀ ਸ਼ਰਟ ਜੀ। ਸ਼ਰਟ ਦਾ ਫਰੰਟ ਹੋਏਗਾ ਜੀ। ਫਰੰਟ ਦੇ ਉੱਪਰ ਤੁਹਾਨੂੰ ਮਿਲਣਾ ਡਿਜੀਟਲ ਪ੍ਰਿੰਟ। ਬਹੁਤ ਹੀ ਪਿਆਰਾ ਜਿਹਾ ਸਟਾਫ ਹੈਗਾ। ਕਲਰ ਹੋਏਗਾ ਰਸਟ ਜੀ। ਡਾਰਕ ਰਸਟ ਸ਼ੇਡ ਦਾ ਤੁਹਾਨੂੰ ਮਿਲਣਾ ਜੀ ਇਹ ਪੀਸ। ਰਾਮਟੈਕਸ ਬ੍ਰਾਂਡ ਹੋਏਗਾ ਜੀ, ਰਾਮਟੈਕਸ ਬ੍ਰਾਂਡ ਹੋਏਗਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਬ੍ਰਾਂਡ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸਟਾਫ ਹੁੰਦਾ, ਸਟਾਫ ਬਹੁਤ ਹੀ ਵਧੀਆ ਹੁੰਦਾ ਹੈ। ਇੱਦਾਂ ਨਹੀਂ ਹੈਗਾ ਕੋਈ ਇਹ ਹੈਗਾ ਆ ਵੀ orgenja ਆ ਤਾਂ ਜ਼ਿਆਦਾ ਫਲਫੀ ਹੋਏਗਾ ਸਟਾਫ, ਇੱਦਾਂ ਨਹੀਂ ਹੈਗਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਸਟਾਫ ਜੀ। ਇੱਦਾਂ ਇਸ ਦੀ ਬੈਕ ਹੋਏਗੀ ਜੀ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਆ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਬੈਕ ਨੈਕ ਦੇ ਉੱਪਰ ਵੀ ਤੁਹਾਨੂੰ ਫਲਾਰ ਮਿਲਣਾ ਜੀ। ਇਹ ਵਾਲਾ ਜਿਹੜਾ ਫਲਾਰ ਹੈਗਾ ਤੁਹਾਡੀ ਬੈਕ ਨੈਕ ਦੇ ਉੱਪਰ ਆਏਗਾ ਜੀ। ਇਹ ਵਾਲਾ ਜਿਹੜੇ ਹੈਗੀ ਆ ਪ੍ਰਿੰਟਿੰਗ ਤੁਹਾਨੂੰ ਮਿਲੇਗੀ ਜੀ। ਇਹ ਵਾਲੇ ਫਲਾਰ ਤੁਹਾਡੀ ਬੈਕ ਘੇਰੇ ਦੇ ਉੱਪਰ ਆਉਣਗੇ ਜੀ। ਇਹ ਵਾਲੇ ਫਲਾਰ ਬੈਕ ਘੇਰੇ ਦੇ ਉੱਪਰ ਆਉਣਗੇ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜੀ ਪ੍ਰਿੰਟ। ਇਸ ਤੋਂ ਅੱਗੇ ਜਿਹੜਾ ਹੈਗਾ ਤੁਹਾਡਾ ਦੁਪੱਟਾ ਸਟਾਰਟ ਹੋ ਜਾਂਦਾ ਜੀ। ਨਾਲ ਹੀ ਤੁਹਾਨੂੰ ਦੁਪੱਟਾ ਮਿਲਣਾ ਜੀ। ਲਓ ਜੀ, ਵਿਸਕੋਸ orgenja ਦਾ ਡਿਜੀਟਲ ਪ੍ਰਿੰਟ ਦਾ ਹੀ ਤੁਹਾਨੂੰ ਮਿਲਣਾ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜੀ, ਖੁੱਲ੍ਹਾ ਡੁੱਲਾ ਪ੍ਰੋਪਰ ਦੁਪੱਟਾ ਜਿਹੜਾ ਹੈਗਾ ਉਹ ਤੁਹਾਨੂੰ ਖੋਲ੍ਹ ਕੇ ਚੈੱਕ ਕਰਵਾ ਦਿੰਦੇ ਆ ਜੀ। ਐਦਾਂ ਜਿਹੜਾ ਹੈਗਾ ਆ ਦੁਪੱਟਾ ਮਿਲੇਗਾ ਜੀ। ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਹੁੰਦਾ ਹੈ। ਜਿੱਦਾਂ 2.5 ਤੋਂ ਪਲੱਸ ਦੀ ਕੱਟ ਹੀ ਹੁੰਦੀ ਹੈ, ਨੀਅਰ ਅਬਾਊਟ ਹੁੰਦੀ ਹੈ ਜੀ ਇਹਨਾਂ ਦੀ ਕੱਟ 2.5 ਤੋਂ ਪਲੱਸ ਦੀ। ਲਓ ਜੀ, ਬਹੁਤ ਹੀ ਪਿਆਰਾ ਖੁੱਲ੍ਹਾ ਡੁੱਲਾ ਤੁਹਾਨੂੰ ਮਿਲਣਾ ਜੀ ਦੁਪੱਟਾ। ਵਿਸਕੋਸ orgenja ਦਾ ਹੋਏਗਾ ਦੁਪੱਟਾ ਜੀ। ਵਿਸਕੋਸ orgenja ਦੀ ਤੁਹਾਨੂੰ ਮਿਲਣੀ ਹੈ ਸ਼ਰਟ ਤੇ ਨਾਲ ਤੁਹਾਨੂੰ ਮਿਲੇਗੀ ਕਰੇਪ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਕਰੇਪ ਦੀ ਬਾਟਮ ਜੀ। ਐਗਜ਼ੈਕਟ ਸ਼ੇਡ ਆ, ਬਟ ਵੀਡੀਓ ਦੇ ਵਿੱਚ ਇਹਦਾ ਥੋੜ੍ਹਾ ਜਿਹਾ ਡਿਫਰੈਂਸ ਆ ਜਿਹੜਾ ਉਹ ਕਲਰ ਦਾ ਲੱਗ ਰਿਹਾ, ਬਟ ਐਗਜ਼ੈਕਟ ਸ਼ੇਡ ਹੈ ਜੀ ਬਾਟਮ ਦਾ ਵੀ। ਉਹ ਕਰੇਪ ਦਾ ਸਟੱਫ ਹੈ, ਇਹ ਵਿਸਕੋਸ orgenja ਦਾ ਹੈ ਜੀ। ਤਾਂ ਕਰਕੇ ਥੋੜ੍ਹਾ ਮੋਟਾ ਜਿਹੜਾ ਤੁਹਾਨੂੰ ਇਹਦੇ ਵਿੱਚ ਡਿਫਰੈਂਸ ਲੱਗ ਰਿਹਾ। ਐਗਜ਼ੈਕਟ ਸ਼ੇਡ ਹੈ ਜੀ। ਪ੍ਰਾਈਸ ਹੋਏਗਾ 2000 ਰੁਪਏ ਜੀ। 2000 ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ 2000 ਰੁਪਏ ਦੇ ਵਿੱਚ। ਕਲਰ ਹੋਏਗਾ ਰਸਟ ਜੀ, ਬ੍ਰਾਂਡ ਹੋਏਗਾ ਰਾਮਟੈਕਸ, ਪ੍ਰਾਈਸ ਹੋਏਗਾ 2000 ਰੁਪਏ ਜੀ। 2000 ਦੇ ਵਿੱਚ ਮਿਲ ਜਾਣਾ ਜੀ complete suit, party wear suit ਆ ਜਿਹੜਾ ਤੁਹਾਡਾ ਤੁਹਾਨੂੰ ਮਿਲ ਜਾਏਗਾ 2000 ਦੇ ਵਿੱਚ ਜੀ।
ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ, ਬਹੁਤ ਹੀ ਪਿਆਰਾ ਜਿਹਾ ਪੀਸ ਹੋਏਗਾ। ਇਹ ਵਾਲਾ ਪੀਸ ਵੀ ਲਾਈਟ ਜਿਹਾ ਕਲਰ ਹੈਗਾ, ਸੋਬਰ ਤੇ ਸਰਦਾਰੀ ਜਿਹਾ ਸੂਟ ਹੈ ਜੀ। ਡਿਜ਼ਾਈਨਰ ਜਿਹਾ ਤੁਹਾਨੂੰ ਪੀਸ ਮਿਲਣਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਆ ਤੁਹਾਨੂੰ ਮਿਲੇਗਾ ਦੁਪੱਟਾ ਔਰ ਸ਼ਰਟ ਜੀ, ਤੇ ਨਾਲ ਤੁਹਾਨੂੰ ਮਿਲੇਗੀ ਸਿਲਕ ਦੀ ਬਾਟਮ। ਵਿਸਕੋਸ orgenja ਦਾ ਤੁਹਾਨੂੰ ਮਿਲੇਗਾ ਸ਼ਰਟ ਪੀਸ ਔਰ ਦੁਪੱਟਾ ਜੀ। ਇਹ ਵਾਲਾ ਤੁਹਾਡੇ ਸ਼ਰਟ ਦਾ ਫਰੰਟ ਹੋ ਗਿਆ ਜੀ। ਐਦਾਂ ਤੁਹਾਨੂੰ ਡਿਜ਼ਾਈਨਰ ਜਿਹੜੀ ਹੈਗੀ ਆ ਉਹ ਸ਼ਰਟ ਮਿਲੇਗੀ ਜੀ। ਲਓ ਜੀ, ਇੱਥੋਂ ਤੁਹਾਡਾ ਨੈਕ ਆ ਜਿਹੜਾ ਉਹ ਰੈਡੀ ਹੋਏਗਾ। ਇਹ ਵਾਲਾ ਤੁਹਾਡਾ ਨੈਕ ਆ ਜਿਹੜਾ ਇੱਥੋਂ ਰੈਡੀ ਹੋਣਾ ਹੈ ਜੀ। ਰਾਮਟੈਕਸ ਬ੍ਰਾਂਡ ਹੋਏਗਾ। ਸੇਮ ਐਜ਼ ਤੁਹਾਨੂੰ ਇਸ ਦੀ ਬੈਕ ਮਿਲਣੀ ਹੈ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਮਿਲਣਾ ਹੈ ਡਿਜੀਟਲ ਪ੍ਰਿੰਟ। ਇਹ ਵਾਲੀ ਹੋਏਗੀ ਬੈਕ ਜੀ। ਲਓ ਜੀ, ਡਿਜੀਟਲ ਪ੍ਰਿੰਟ ਦੀ ਹੀ ਤੁਹਾਨੂੰ ਮਿਲਣੀ ਹੈ ਇਸ ਦੀ ਬੈਕ। ਬਹੁਤ ਪਿਆਰਾ ਸੋਬਰ ਜਿਹਾ ਸ਼ੇਡ ਹੈ ਜੀ। ਇਹ ਵਾਲਾ ਹੋਏਗਾ ਤੁਹਾਡਾ ਦੁਪੱਟਾ ਜੀ। ਖੁੱਲ੍ਹਾ ਡੁੱਲਾ ਤੁਹਾਨੂੰ ਦੁਪੱਟਾ ਮਿਲਣਾ ਜੀ। ਲਓ ਜੀ, ਖੁੱਲ੍ਹਾ ਡੁੱਲਾ ਤੁਹਾਡਾ ਦੁਪੱਟਾ ਹੋਏਗਾ ਜੀ, ਡਿਜ਼ਾਈਨਰ ਦੁਪੱਟਾ ਹੋਏਗਾ। ਪੈਨਲ ਬਣੇ ਹੋਏ ਆ ਜੀ, ਬਹੁਤ ਹੀ ਪਿਆਰੇ ਜਿਹੇ ਲੱਗ ਰਹੇ ਨੇ। ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ, ਡਿਜ਼ਾਈਨਰ ਦੁਪੱਟਾ ਹੈਗਾ ਵਿਸਕੋਸ orgenja ਦਾ ਜੀ। ਇਹਨਾਂ ਦਾ ਸਟੱਫ ਜਿਹੜਾ ਹੁੰਦਾ ਆ ਬਹੁਤ ਹੀ ਜ਼ਿਆਦਾ ਖੁੱਲ੍ਹਾ ਡੁੱਲਾ ਤੁਹਾਨੂੰ ਸਟੱਫ ਮਿਲਦਾ ਹੈ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਸ਼ਰਟ ਤੇ ਦੁਪੱਟਾ ਹੋਏਗਾ ਜੀ, ਵਿਸਕੋਸ orgenja ਦਾ ਹੋਏਗਾ ਸਟੱਫ ਜੀ। ਲਓ ਜੀ, ਤੇ ਨਾਲ ਤੁਹਾਨੂੰ ਮਿਲੇਗੀ ਸਿਲਕ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਸਿਲਕ ਦੀ ਬਾਟਮ। ਕਲਰ ਹੈਗਾ ਬਹੁਤ ਹੀ ਪਿਆਰਾ ਜਿਹਾ ਜੀ, ਲਾਈਟ ਗਾਜਰੀ ਟੋਨ ਦਾ ਕਲਰ ਤੁਹਾਨੂੰ ਮਿਲਣਾ ਜੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਪੀਸ ਹੈਗਾ, ਵਿਦ ਦੁਪੱਟਾ ਹੈਗਾ, ਕੰਪਲੀਟ ਸੂਟ ਹੈ ਜੀ 2000 ਰੁਪਏ ਦੇ ਵਿੱਚ। 2000 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ। ਸਟੱਫ ਹੈਗਾ ਜੀ orgenja ਦਾ ਜੀ, ਬ੍ਰਾਂਡ ਹੈਗਾ ਰਾਮਟੈਕਸ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਇਹ ਤੁਸੀਂ ਇਕੱਲੀ ਸ਼ਰਟ ਵੀ ਲੈ ਸਕਦੇ ਹੋ, ਪੂਰਾ ਸੂਟ ਵੀ ਲੈ ਸਕਦੇ ਹੋ, ਤੁਹਾਡੀ ਚੁਆਇਸ ਹੋਏਗੀ ਜੀ। ਲਓ ਜੀ, ਐਦਾਂ ਤੁਹਾਨੂੰ ਸ਼ਰਟ ਦਾ ਫਰੰਟ ਮਿਲੇਗਾ। ਇਹ ਵੀ ਵਿਸਕੋਸ orgenja ਦਾ ਹੋਏਗਾ ਪੀਸ, ਬ੍ਰਾਂਡ ਹੋਏਗਾ ਆਰਟੈਕਸ ਜੀ, ਬ੍ਰਾਂਡ ਹੋਏਗਾ ਆਰਟੈਕਸ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲੇਗਾ ਪੀਸ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ ਡਿਜੀਟਲ ਪ੍ਰਿੰਟ, ਘੇਰੇ ਦੇ ਉੱਪਰ ਵੀ ਮਿਲੇਗਾ ਡਿਜੀਟਲ ਪ੍ਰਿੰਟ। ਲਾਈਟ ਜਿਹਾ ਇਹ ਗ੍ਰੀਨ ਸ਼ੇਡ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸੋਬਰ ਜਿਹਾ ਸ਼ੇਡ ਹੈ ਜੀ। ਬ੍ਰਾਂਡ ਹੈਗਾ ਆਰਟੈਕਸ ਜੀ। 3 ਮੀਟਰ ਦੀ ਸ਼ਰਟ ਹੋਏਗੀ ਜੀ, 3 ਮੀਟਰ ਦੀ ਤੁਹਾਨੂੰ ਮਿਲਣੀ ਹੈ ਸ਼ਰਟ। ਲਓ ਜੀ, ਐਦਾਂ ਜਿਹੜੇ ਹੈਗੇ ਇਸ ਦੀਆਂ ਬਾਜੂ ਮਿਲਣਗੀਆਂ, ਡਿਜ਼ਾਈਨਰ ਜੀਆਂ ਤੁਹਾਨੂੰ ਬਾਜੂ ਮਿਲਣ ਵਾਲੀਆਂ ਜੀ ਇਸ ਦੀਆਂ। ਇਹ ਵਾਲੀ ਹੋਏਗੀ ਜੀ ਇਸ ਦੀ ਬੈਕ, ਇਹ ਵਾਲੀ ਤੁਹਾਨੂੰ ਮਿਲਣੀ ਇਸ ਦੀ ਬੈਕ। ਬੈਕ ਦੇ ਉੱਪਰ ਵੀ ਤੁਹਾਨੂੰ ਮਿਲਣਾ ਜੀ ਡਿਜੀਟਲ ਪ੍ਰਿੰਟ। 600 ਰੁਪਏ ਦੀ ਸ਼ਰਟ ਹੋਏਗੀ ਜੀ, 400 ਰੁਪਏ ਦੀ ਹੋਏਗੀ ਬਾਟਮ ਜੀ। ਨਾਲ ਤੁਸੀਂ ਪਿੰਕ ਸ਼ੇਡ ਦੀ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਲਗਵਾ ਸਕਦੇ ਹੋ, ਜੇ ਸਕਿੱਪ ਕਰਨਾ ਚਾਹੁੰਦੇ ਹੋ ਤਾਂ ਸਕਿੱਪ ਵੀ ਕਰ ਸਕਦੇ ਹੋ। ਜੇਕਰ ਤੁਸੀਂ ਕੱਲੀ ਸ਼ਰਟ ਲੈਣਾ ਚਾਹੁੰਦੇ ਹੋ, ਤੁਸੀਂ ਕੱਲੀ ਸ਼ਰਟ ਵੀ ਲੈ ਸਕਦੇ ਹੋ। 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਬਾਟਮ ਹੋਏਗੀ ਜੀ। ਕੰਪਲੀਟ ਸੂਟ ਆ ਜਿਹੜਾ 1000 ਰੁਪਏ ਦੇ ਵਿੱਚ ਮਿਲ ਜਾਣਾ ਹੈ। ਜੇਕਰ ਕੱਲੀ ਸ਼ਰਟ ਜਾਂ ਕੱਲੀ ਬਾਟਮ ਲੈਣਾ ਚਾਹੁੰਦੇ ਹੋ, ਤੁਸੀਂ ਉੱਦਾਂ ਵੀ ਲੈ ਸਕਦੇ ਹੋ ਜੀ।
ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਆਪਣੇ ਲਈ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਪਿਓਰ ਕਰੇਪ ਦਾ ਸਟੱਫ ਤੁਹਾਨੂੰ ਮਿਲਣ ਵਾਲਾ ਜੀ। ਡਿਜ਼ਾਈਨਰ ਹੋਏਗੀ ਸ਼ਰਟ, ਕਲਰ ਵੀ ਬੜਾ ਹੀ ਪਿਆਰਾ ਜਿਹਾ ਜੀ, ਗਾਜਰੀ ਰਸਟ ਟੋਨ ਦਾ ਸ਼ੇਡ ਤੁਹਾਨੂੰ ਮਿਲਣਾ ਜੀ। ਲਓ ਜੀ, 3 ਮੀਟਰ ਦੀ ਸ਼ਰਟ ਤੁਹਾਨੂੰ ਮਿਲਣੀ ਹੈ, ਜਿਸ ਦੇ ਉੱਪਰ ਤੁਹਾਨੂੰ ਨਾਟ ਵਰਕ ਮਿਲਣਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਘੇਰੇ ਦੇ ਉੱਪਰ ਤੁਹਾਨੂੰ ਮਿਲਣੀ ਹੈ ਜੀ, ਲੇਸਾਂ ਦੇ ਨਾਲ ਕੀਤੀ ਹੋਈ ਡਿਜ਼ਾਈਨਿੰਗ ਮਿਲਣੀ ਹੈ ਜੀ। ਇਸ ਤੇ ਫਰੰਟ ਦੇ ਉੱਪਰ ਤੁਹਾਨੂੰ ਮਿਲਣਾ ਡਿਜੀਟਲ ਪ੍ਰਿੰਟ ਪਲੱਸ ਤੁਹਾਨੂੰ ਨਾਟ ਵਰਕ ਮਿਲਣਾ ਜੀ। ਪੂਰੇ ਫਰੰਟ ਦੇ ਉੱਪਰ ਤੁਹਾਨੂੰ ਨਾਟ ਵਰਕ ਪਲੱਸ ਸਰਵੋਸਕੀ ਦਾ ਕੰਮ ਮਿਲੇਗਾ ਜੀ। ਲਓ ਜੀ, ਡਿਜੀਟਲ ਪ੍ਰਿੰਟ ਦੀ ਹੋਏਗੀ ਸ਼ਰਟ, ਬੜਾ ਹੀ ਪਿਆਰਾ ਜਿਹਾ ਹੋਏਗਾ ਪੀਸ। ਲਓ ਜੀ, 3 ਮੀਟਰ ਦੀ ਹੋਏਗੀ ਸ਼ਰਟ, ਬ੍ਰਾਂਡ ਹੋਏਗਾ ਆਰਟੈਕਸ ਜੀ, ਬ੍ਰਾਂਡ ਹੋਏਗਾ ਆਰਟੈਕਸ ਜੀ। ਐਦਾਂ ਇਸ ਦੀ ਬੈਕ ਔਰ ਬਾਜੂ ਹੋਣਗੀਆਂ ਜੀ। ਲਓ ਜੀ, ਇਹ ਵਾਲੀਆਂ ਇਸ ਦੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਇਸ ਦੀ ਬੈਕ। 3 ਮੀਟਰ ਦੀ ਸ਼ਰਟ ਹੈਗੀ ਹੈ ਜੀ ਤੇ 3 ਮੀਟਰ ਦੀ ਹੀ ਤੁਹਾਨੂੰ ਮਿਲਣੀ ਹੈ ਜੀ ਬਾਟਮ ਇਸ ਦੇ ਨਾਲ। ਲਓ ਜੀ, 3 ਮੀਟਰ ਦੀ ਹੀ ਨਾਲ ਤੁਹਾਨੂੰ ਇਸ ਤੇ ਬਾਟਮ ਮਿਲੇਗੀ, 3 ਮੀਟਰ ਦੀ ਹੀ ਸ਼ਰਟ ਹੋਏਗੀ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਣਾ ਜੀ, ਇਹ 1250 ਰੁਪਏ ਦੇ ਵਿੱਚ ਮਿਲ ਜਾਣਾ ਜੀ ਕੰਪਲੀਟ ਸੂਟ ਜੀ, ਜਿਸ ਦੇ ਉੱਪਰ ਤੁਹਾਨੂੰ ਮਿਲਣਾ ਜੀ ਵਰਕ ਮਿਲੇਗਾ, ਸਰਵੋਸਕੀ ਦਾ ਕੰਮ ਮਿਲੇਗਾ। 3 ਮੀਟਰ ਦੀ ਸ਼ਰਟ, 3 ਮੀਟਰ ਦੀ ਬਾਟਮ, 6 ਮੀਟਰ ਸਟੱਫ ਆ, ਬ੍ਰਾਂਡਡ ਸਟੱਫ ਜਿਹੜਾ ਤੁਹਾਨੂੰ ਮਿਲੇਗਾ ਜੀ। ਕੰਪਲੀਟ ਸੂਟ ਮਿਲੇਗਾ ਇਹ 1250 ਰੁਪਏ ਦੇ ਵਿੱਚ। ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ, ਬੁਕਿੰਗ ਜਿਹੜੀ ਹੈਗੀ ਤੁਸੀਂ ਆਪਣੇ ਲਈ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਲਾਈਟ ਜਾਂ ਸਕਾਈ ਬਲੂ ਕਲਰ ਦਾ ਤੁਹਾਨੂੰ ਮਿਲਣਾ ਜੀ ਪੀਸ, ਵਿਸਕੋਸ orgenja ਦਾ ਹੋਏਗਾ ਪੀਸ ਜੀ। ਲਓ ਜੀ, ਵਿਸਕੋਸ orgenja ਦਾ ਹੋਏਗਾ ਪੀਸ ਜੀ। ਇਸ ਦੇ ਵਿੱਚ ਨਾ ਐਦਾਂ ਮਤਲਬ ਜਿੱਦਾਂ ਰੈੱਡ ਜਿਹਾ ਦਾਗ ਹੈਗਾ ਜੀ, ਐਦਾਂ ਦਾਗ ਤੁਹਾਨੂੰ ਮਿਲਣਾ ਜੀ ਰੈੱਡ ਜਿਹਾ, ਮਤਲਬ ਇੱਕ ਦੋ ਜਗ੍ਹਾ ਹੈਗਾ ਜੀ, ਜਿਵੇਂ ਇੱਕ ਇੱਥੇ ਤੇ ਇੱਕ ਇੱਥੇ ਜੀ, ਦੋ ਕੁ ਜਗ੍ਹਾ ਤੁਹਾਨੂੰ ਇਹ ਹੈਗਾ ਆ, ਬਟ ਐਡਜਸਟ ਹੋ ਕੇ ਤੁਹਾਡੀ ਸ਼ਰਟ ਇਸ ਦੀ ਆਰਾਮ ਨਾਲ ਬਣਦੀ ਹੈ ਜੀ, ਕਿਉਂਕਿ 2.5 ਮੀਟਰ ਤੋਂ ਵੀ ਪਲੱਸ ਦਾ ਸਟੱਫ ਹੈਗਾ ਜੀ, ਵਿਸਕੋਸ orgenja ਦਾ ਹੈਗਾ। ਤੇ ਨਾਲ ਤੁਹਾਨੂੰ ਮਿਲਣੀ ਹੈ ਜੀ ਸੇਮ ਕਲਰ ਦੀ ਹੀ ਬਾਟਮ। ਇਹ ਪੀਸ ਤੁਹਾਨੂੰ ਲੈਸ ਦੇ ਵਿੱਚ ਮਿਲਣਾ ਹੈ ਜੀ। 3 ਮੀਟਰ ਦੀ ਬਾਟਮ ਹੈਗੀ ਹੈ ਜਿਸ ਦੇ ਨਾਲ, ਔਰ 2.5 ਤੋਂ 3 ਮੀਟਰ ਦੀ ਹੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਬਹੁਤ ਪਿਆਰਾ ਕਲਰ ਹੈਗਾ ਜੀ, ਲਾਈਟ ਜਿਹਾ ਸਕਾਈ ਬਲੂ ਸ਼ੇਡ ਹੈ ਜੀ, ਸਕਾਈ ਬਲੂ ਸ਼ੇਡ ਹੈਗਾ ਜੀ, ਬਹੁਤ ਹੀ ਪਿਆਰਾ ਪੀਸ ਹੈ। ਸ਼ਰਟ ਦਾ ਪ੍ਰਾਈਸ ਹੋਏਗਾ 500 ਰੁਪਏ ਤੇ ਬਾਟਮ ਦਾ ਪ੍ਰਾਈਸ ਹੋਏਗਾ 400 ਰੁਪਏ ਜੀ। 900 ਰੁਪਏ ਦੇ ਵਿੱਚ ਮਿਲ ਜਾਣਾ ਕੰਪਲੀਟ ਸੂਟ ਜੀ, 900 ਰੁਪਏ ਦੇ ਵਿੱਚ ਮਿਲ ਜਾਣਾ ਤੁਹਾਨੂੰ ਕੰਪਲੀਟ ਸੂਟ ਜੀ। ਇਹ ਬਹੁਤ ਪਿਆਰਾ ਪੀਸ ਹੈਗਾ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ। ਕਲਰ ਵੀ ਬੜਾ ਹੀ ਪਿਆਰਾ ਜੀ, ਸੋਬਰ ਤੇ ਸਰਦਾਰੀ ਜਿਹਾ ਤੁਹਾਨੂੰ ਮਿਲਣਾ ਜੀ ਸ਼ੇਡ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ 3 ਮੀਟਰ ਦੀ ਕੱਟ ਦਾ ਡਾਰਕ ਫਰੋਜੀ ਸ਼ੇਡ ਦਾ ਮਿਲੇਗਾ ਸ਼ਰਟ ਪੀਸ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਡਿਜੀਟਲ ਪ੍ਰਿੰਟ, ਡਿਜੀਟਲ ਪ੍ਰਿੰਟ ਤੁਹਾਨੂੰ ਮਿਲੇਗਾ ਜੀ ਘੇਰੇ ਦੇ ਉੱਪਰ, ਪਲੱਸ ਫਰੰਟ ਦੇ ਉੱਪਰ ਵੀ ਤੁਹਾਨੂੰ ਮਿਲਣਾ ਜੀ ਡਿਜੀਟਲ ਪ੍ਰਿੰਟ, ਬੜਾ ਹੀ ਪਿਆਰਾ ਜਿਹਾ ਪ੍ਰਿੰਟ ਤੁਹਾਨੂੰ ਮਿਲਣਾ ਜੀ। ਇਹ ਵਾਲੀਆਂ ਤੁਹਾਡੀਆਂ ਸਲੀਵਸ ਰੈਡੀ ਹੋਣਗੀਆਂ ਜੀ, ਸਾਈਡ ਤੋਂ ਮਿਲਣਗੀਆਂ ਤੁਹਾਨੂੰ ਸਲੀਵਸ।
ਵਾਹਿਗੁਰੂ। ਇਹ ਵਾਲੀ ਹੋਏਗੀ ਜੀ ਇਸ ਦੀ ਬੈਕ। ਬੈਕ ਦੇ ਉੱਪਰ ਵੀ ਤੁਹਾਨੂੰ ਮਿਲਣਾ ਜੀ ਡਿਜੀਟਲ ਪ੍ਰਿੰਟ ਔਰ ਘੇਰੇ ਦੇ ਉੱਪਰ ਵੀ ਮਿਲੇਗਾ ਜੀ ਡਿਜ਼ਾਈਨਰ ਡਿਜ਼ਾਈਨ ਜਿਹਾ ਤੁਹਾਨੂੰ ਘੇਰੇ ਦੇ ਉੱਪਰ ਵੀ ਮਿਲਣਾ ਜੀ। ਔਰ ਕਲਰ ਹੋਏਗਾ ਡਾਰਕ ਫਰੋਜੀ ਸ਼ੇਡ ਤੁਹਾਨੂੰ ਮਿਲਣਾ, ਜਿਸ ਦੇ ਨਾਲ ਤੁਸੀਂ ਰੈੱਡ ਜਾਂ ਹੌਟ ਪਿੰਕ ਕਲਰ ਦੀ ਬਾਟਮ ਲਗਵਾਉਣਾ ਚਾਹੁੰਦੇ ਹੋ, ਉਹ ਵੀ ਲਗਵਾ ਸਕਦੇ ਹੋ। ਜੇਕਰ ਫਰੋਜੀ ਕਲਰ ਦੀ ਹੀ ਬਾਟਮ ਲਗਵਾਉਣਾ ਚਾਹੁੰਦੇ ਹੋ ਤੁਸੀਂ, ਉਹ ਵੀ ਲਗਵਾ ਸਕਦੇ ਹੋ ਜੀ। 600 ਰੁਪਏ ਦੇ ਵਿੱਚ ਤੁਹਾਨੂੰ ਸ਼ਰਟ ਆ ਜਿਹੜੀ ਉਹ ਮਿਲ ਜਾਣੀ ਹੈ ਜੀ। 600 ਰੁਪਏ ਦੇ ਵਿੱਚ ਤੁਹਾਨੂੰ ਸ਼ਰਟ ਆ ਜਿਹੜੀ ਉਹ ਮਿਲ ਜਾਣੀ ਹੈ ਜੀ। ਬ੍ਰਾਂਡ ਹੋਏਗਾ ਆਰਟੈਕਸ ਜੀ, ਬ੍ਰਾਂਡ ਹੋਏਗਾ ਆਰਟੈਕਸ ਜੀ। 600 ਰੁਪਏ ਦੇ ਵਿੱਚ ਤੁਹਾਨੂੰ ਸ਼ਰਟ ਆ ਜਿਹੜੀ ਉਹ ਮਿਲ ਜਾਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸੂਟ ਤੁਹਾਨੂੰ ਮਿਲਣਾ ਜੀ, ਆਰੀ ਵਰਕ ਦਾ ਸੂਟ ਹੋਏਗਾ ਜੀ। ਲਓ ਜੀ, ਆਰੀ ਵਰਕ ਦਾ ਤੁਹਾਨੂੰ ਮਿਲਣਾ ਸੂਟ, ਸਕਿਨ ਕਲਰ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਲਓ ਜੀ, ਸਕਿਨ ਕਲਰ ਦੀ ਹੋਏਗੀ ਸ਼ਰਟ। ਲਓ ਜੀ, ਐਦਾਂ ਜਿਹੜਾ ਹੈਗਾ ਉਹ ਤੁਹਾਨੂੰ ਪਹਿਲਾਂ ਜਿਹੜਾ ਹੈਗਾ ਤੁਹਾਨੂੰ ਪੇਸਟਿੰਗ ਪੱਟੀ ਮਿਲੇਗੀ ਜੀ ਘੇਰੇ ਦੇ ਉੱਪਰ ਡਾਰਕ ਪੀਚ ਕਲਰ ਦੀ ਜੀ, ਔਰ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਡਿਜੀਟਲ ਪ੍ਰਿੰਟ ਦੇ ਨਾਲ ਨਾਲ ਜਿਹੜਾ ਹੈਗਾ ਆ ਉਹ ਆਰੀ ਵਰਕ ਮਿਲੇਗਾ ਜੀ। ਪੂਰੀ ਸ਼ਰਟ ਦੇ ਫਰੰਟ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਆ ਉਹ ਆਰੀ ਵਰਕ ਮਿਲਣਾ ਜੀ। ਸੇਮ ਐਜ਼ ਤੁਹਾਨੂੰ ਬੈਕ ਮਿਲੇਗੀ ਜੀ, ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਬੈਕ। ਨਾਲ ਤੁਹਾਨੂੰ ਜਿਹੜੀ ਹੈਗੀ ਆ ਉਹ ਡਾਰਕ ਪੀਚ ਸ਼ੇਡ ਦੀ ਮਿਲਣੀ ਹੈ ਬਾਟਮ, ਔਰ ਨਾਲ ਤੁਹਾਨੂੰ ਸੇਮ ਐਜ਼ ਮਿਲੇਗਾ ਦੁਪੱਟਾ ਜੀ। ਲਓ ਜੀ, ਬ੍ਰਾਂਡ ਹੋਏਗਾ ਆਰਟੈਕਸ ਜੀ। ਨਾਲ ਤੁਹਾਨੂੰ ਸੇਮ ਜਿਹੜੀ ਹੈਗੀ ਉਹ ਡਾਰਕ ਪੀਚ ਕਲਰ ਦੀ ਮਿਲਣੀ ਹੈ ਬਾਟਮ। ਲਓ ਜੀ, ਐਦਾਂ ਤੁਸੀਂ ਚੈੱਕ ਕਰ ਲਓ ਜੀ, ਐਗਜ਼ੈਕਟ ਸ਼ੇਡ ਤੁਹਾਨੂੰ ਪਤਾ ਲੱਗ ਜਾਣਾ ਹੈ ਜੀ, ਪ੍ਰੋਪਰ ਸ਼ੇਡ ਤੁਹਾਨੂੰ ਪਤਾ ਲੱਗੇਗਾ। ਤੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ, ਡਾਰਕ ਪੀਚ ਔਰ ਸਕਿਨ ਕਲਰ ਦਾ ਨਾਲ ਤੁਹਾਨੂੰ ਮਿਲਣਾ ਹੈ ਦੁਪੱਟਾ ਜੀ। ਬੜਾ ਪਿਆਰਾ ਜਿਹਾ ਦੁਪੱਟਾ ਹੈ ਜੀ ਚਨੌਨ ਦਾ, ਪੂਰਾ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਡਿਜੀਟਲ ਪ੍ਰਿੰਟ ਦਾ ਨਾਲ ਤੁਹਾਨੂੰ ਮਿਲਣਾ ਹੈ ਦੁਪੱਟਾ ਜੀ। ਬੜਾ ਹੀ ਪਿਆਰਾ ਜਿਹਾ ਤੁਹਾਨੂੰ ਦੁਪੱਟਾ ਮਿਲਣਾ ਜੀ, ਡਾਰਕ ਪੀਚ ਕਲਰ ਤੁਹਾਨੂੰ ਮਿਲਣਾ ਜੀ। ਫੋਰ ਸਾਈਡ ਜਿਹੜਾ ਹੈਗਾ ਤੁਹਾਨੂੰ ਡਾਰਕ ਪੀਚ ਕਲਰ ਹੀ ਮਿਲੇਗਾ ਜੀ, ਪੀਚ ਕਲਰ ਦੀ ਹੀ, ਡਾਰਕ ਪੀਚ ਕਲਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ। ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਣਾ ਜੀ 1800 ਰੁਪਏ ਦੇ ਵਿੱਚ। ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਣਾ ਜੀ 1800 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ ਵਿਦ ਦੁਪੱਟਾ। ਡਿਜ਼ਾਈਨਰ ਸ਼ਰਟ ਹੋਏਗੀ ਜਿਸ ਦੇ ਉੱਪਰ ਤੁਹਾਨੂੰ ਆਰੀ ਵਰਕ ਮਿਲੇਗਾ ਜੀ। ਬੜਾ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜੀ ਪੀਸ। ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਬੜਾ ਹੀ ਪਿਆਰਾ ਜਿਹਾ ਸੋਬਰ ਤੇ ਸਰਦਾਰੀ ਜਿਹਾ ਤੁਹਾਨੂੰ ਮਿਲਣਾ ਜੀ ਸੂਟ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਹੋਏਗਾ ਪੀਸ, ਕਲਰ ਹੋਏਗਾ ਜੀ ਇਸ ਦਾ ਪਰਪਲ, ਲਾਈਟ ਪਰਪਲ ਟੋਨ ਦਾ ਤੁਹਾਨੂੰ ਮਿਲਣਾ ਜੀ ਪੀਸ। ਵਿਸਕੋਸ orgenja ਦੀ ਹੋਏਗੀ ਸ਼ਰਟ ਜੀ। ਪੂਰਾ ਪੀਸ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ।
3 ਮੀਟਰ ਦੀ ਹੋਏਗੀ ਸ਼ਰਟ, ਸਟਾਫ ਹੋਏਗਾ ਵਿਸਕੋਸ orgenja ਦਾ ਜੀ। ਸਟਾਫ ਹੋਏਗਾ ਵਿਸਕੋਸ orgenja ਦਾ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਵੀ ਮਿਲੇਗਾ ਡਿਜੀਟਲ ਪ੍ਰਿੰਟ। ਘੇਰੇ ਦੇ ਉੱਪਰ ਵੀ ਤੁਹਾਨੂੰ ਮਿਲਣਾ ਡਿਜੀਟਲ ਪ੍ਰਿੰਟ ਜੀ। ਵਿਸਕੋਸ orgenja ਦਾ ਹੋਏਗਾ ਪੀਸ। ਬ੍ਰਾਂਡ ਹੋਏਗਾ ਜੀ ਆਰਟੈਕਸ, ਬ੍ਰਾਂਡ ਹੋਏਗਾ ਆਰਟੈਕਸ। ਸੇਮ ਐਜ਼ ਇਹ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਲਓ ਜੀ, ਐਦਾਂ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ। ਬਾਜੂ ਦੇ ਉੱਪਰ ਵੀ ਤੁਹਾਨੂੰ ਡਿਜ਼ਾਈਨ ਹੈ ਜਿਹੜਾ ਉਹ ਮਿਲਣਾ ਹੈ ਜੀ। ਇਹ ਵਾਲੀ ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਜੀ ਬੈਕ। ਇਹ ਵਾਲੀ ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਬੈਕ। ਬੜਾ ਹੀ ਪਿਆਰਾ ਜਿਹਾ ਹੋਏਗਾ ਪੀਸ। ਨਾਲ ਤੁਹਾਨੂੰ ਜਿਹੜੀ ਹੈਗੀ ਆ ਡਾਰਕ ਪਰਪਲ ਕਲਰ ਦੀ ਹੀ ਮਿਲੇਗੀ ਬਾਟਮ ਜੀ। 3 ਮੀਟਰ ਦੀ ਹੋਏਗੀ ਸ਼ਰਟ ਜੀ ਤੇ ਨਾਲ ਤੁਹਾਨੂੰ 2.5 ਮੀਟਰ ਦੀ ਮਿਲੇਗੀ ਬਾਟਮ। 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਹੋਏਗੀ ਬਾਟਮ। 1000 ਰੁਪਏ ਦੇ ਵਿੱਚ ਮਿਲ ਜਾਣਾ ਕੰਪਲੀਟ ਸੂਟ। ਜੇਕਰ ਬਾਟਮ ਜਾਂ ਸ਼ਰਟ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ, ਇੱਕ ਚੀਜ਼ ਹੀ ਬਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਉੱਦਾਂ ਵੀ ਕਰ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸਿਮਰ ਮਸਲੀਨ ਦਾ ਸ਼ਰਟ ਪੀਸ ਹੋਏਗਾ ਜੀ। ਲਓ ਜੀ, ਸਿਮਰ ਮਸਲੀਨ ਦਾ ਤੁਹਾਨੂੰ ਮਿਲਣਾ ਜੀ ਸ਼ਰਟ ਪੀਸ। ਟਾਈ ਡਾਈ ਦਾ ਪੀਸ ਹੋਏਗਾ, ਗੋਟਾ ਪੱਤੀ ਦਾ ਕੰਮ ਕੀਤਾ ਗਿਆ ਜੀ। ਪਾਰਟੀ ਵੇਅਰ ਪੀਸ ਹੋਏਗਾ ਜੀ। ਲਓ ਜੀ, 3 ਮੀਟਰ ਦੀ ਤੁਹਾਨੂੰ ਮਿਲਣੀ ਹੈ ਸ਼ਰਟ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ ਡਿਜੀਟਲ ਪ੍ਰਿੰਟ, ਪਲੱਸ ਜਿਹੜਾ ਹੈਗਾ ਆ ਉਹ ਆਰੀ ਦਾ ਕੰਮ ਮਿਲੇਗਾ ਜੀ। ਟਾਈ ਡਾਈ ਦੀ ਡਿਜ਼ਾਈਨਰ ਸ਼ਰਟ ਮਿਲਣ ਵਾਲੀ ਹੈ ਜੀ। ਪ੍ਰੋਪਰ ਜਿਹੜਾ ਹੈਗਾ ਤੁਹਾਨੂੰ ਗੋਟਾ ਪੱਤੀ ਦਾ ਕੰਮ ਮਿਲੇਗਾ ਜੀ। ਹਾਈਲਾਈਟ ਕੀਤਾ ਗਿਆ ਹੈ ਤਿੱਲੇ ਦੇ ਨਾਲ, ਪਲੱਸ ਗੋਟੇ ਦਾ ਕੰਮ ਆ ਜਿਹੜਾ ਗੋਟੇ ਪੱਤੀ ਦਾ ਕੰਮ ਆ ਤੁਹਾਨੂੰ ਸ਼ਰਟ ਦੇ ਫਰੰਟ ਦੇ ਉੱਪਰ ਮਿਲੇਗਾ ਜੀ। ਲਓ ਜੀ, ਐਦਾਂ ਇਹ ਆਰਟੈਕਸ ਬ੍ਰਾਂਡ ਦੀ ਸ਼ਰਟ ਤੁਹਾਨੂੰ ਮਿਲਣੀ ਹੈ। ਸੇਮ ਐਜ਼ ਇਹ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣੀ ਹੈ ਜੀ। ਸੇਮ ਐਜ਼ ਇਹ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣੀ ਹੈ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣ ਵਾਲੀਆਂ ਹੈਗੀਆਂ ਜੀ। ਇਹ ਵਾਲੀ ਹੋਏਗੀ ਬੈਕ ਜੀ। ਇਹ ਵਾਲੀ ਤੁਹਾਨੂੰ ਮਿਲੇਗੀ ਬੈਕ ਜੀ। 600 ਰੁਪਏ ਦੀ ਮਿਲਣੀ ਹੈ ਤੁਹਾਨੂੰ ਸ਼ਰਟ ਤੇ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਸੇਮ ਕਲਰ ਦੀ ਤੁਹਾਨੂੰ 400 ਰੁਪਏ ਦੀ ਬਾਟਮ ਮਿਲਣੀ ਹੈ ਜੀ। 600 ਰੁਪਏ ਦੀ ਤੁਹਾਨੂੰ ਮਿਲਣੀ ਹੈ ਸ਼ਰਟ, 400 ਦੀ ਬਾਟਮ, 1000 ਰੁਪਏ ਦੇ ਵਿੱਚ ਮਿਲ ਜਾਣਾ ਕੰਪਲੀਟ ਸੂਟ ਜੀ। 1000 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ, ਬੜਾ ਹੀ ਪਿਆਰਾ ਜਿਹਾ ਹੋਏਗਾ ਪੀਸ। ਲਓ ਜੀ, ਪਹਿਲਾਂ ਅਸੀਂ ਤੁਹਾਨੂੰ ਸ਼ਰਟ ਹੈ ਜਿਹੜੀ ਇਹਦੀ ਪ੍ਰੋਪਰ ਰਾਮਟੈਕਸ ਬ੍ਰਾਂਡ ਦੀ ਹੋਏਗੀ, ਖੋਲ੍ਹ ਕੇ ਚੈੱਕ ਕਰਵਾ ਦਈਏ ਜੀ। ਡਿਜ਼ਾਈਨਰ ਤੁਹਾਨੂੰ ਇਹ ਪੀਸ ਮਿਲਣਾ ਜੀ, ਵਿਸਕੋਸ orgenja ਦਾ ਹੋਏਗਾ ਪੀਸ। ਐਦਾਂ ਤੁਹਾਨੂੰ ਮਿਲੇਗਾ ਜੀ ਸ਼ਰਟ ਦਾ ਫਰੰਟ। ਹਾਂਜੀ, ਰਾਮਟੈਕਸ ਬ੍ਰਾਂਡ ਦਾ ਪੀਸ ਹੋਏਗਾ। ਡਾਰਕ ਗ੍ਰੀਨ ਕਲਰ ਦਾ ਤੁਹਾਨੂੰ ਪੀਸ ਮਿਲਣਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ ਡਿਜੀਟਲ ਪ੍ਰਿੰਟ। ਬ੍ਰਾਂਡ ਹੋਏਗਾ ਰਾਮਟੈਕਸ ਜੀ। ਬੜਾ ਹੀ ਪਿਆਰਾ ਜਿਹਾ ਪੀਸ ਹੈ ਜੀ। ਫਰੰਟ ਦੇ ਉੱਪਰ ਤੁਹਾਨੂੰ ਮਿਲਣਾ ਜੀ ਡਿਜੀਟਲ ਪ੍ਰਿੰਟ। ਬੜਾ ਹੀ ਪਿਆਰਾ ਜਿਹਾ ਤੁਹਾਨੂੰ ਪ੍ਰਿੰਟ ਮਿਲਣਾ ਜੀ। ਬ੍ਰਾਂਡ ਹੋਏਗਾ ਰਾਮਟੈਕਸ ਜੀ। ਬ੍ਰਾਂਡ ਹੋਏਗਾ ਰਾਮਟੈਕਸ ਜੀ। ਸੇਮ ਐਜ਼ ਆਈ ਤੁਹਾਨੂੰ ਇਸ ਦਾ ਬੈਕ ਮਿਲਣੀ ਹੈ ਜੀ ਇਸ ਦੀ। ਬੈਕ ਦੇ ਉੱਪਰ ਵੀ ਤੁਹਾਨੂੰ ਮਿਲਣਾ ਜੀ same as I digital print. Shirt the stuff ਜੋ ਤੁਹਾਨੂੰ ਮਿਲੇਗਾ ਜੀ, ਵਿਸਕੋਸ orgenja ਦਾ ਹੋਏਗਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਵੀ ਡਿਜੀਟਲ ਪ੍ਰਿੰਟ ਮਿਲੇਗਾ ਜੀ। ਨਾਲ ਤੁਹਾਨੂੰ ਮਿਲੇਗੀ ਕਰੇਪ ਦੀ ਬਾਟਮ ਜੀ। ਕਰੇਪ ਸਿਲਕ ਦੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। 3 ਮੀਟਰ ਦੀ ਕੱਟ ਦੀ ਹੋਏਗੀ ਬਾਟਮ ਜੀ। 2.5 ਮੀਟਰ ਦੀ ਕੱਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ। ਲਓ ਜੀ, ਬ੍ਰਾਂਡ ਹੋਏਗਾ ਰਾਮਟੈਕਸ, ਸਟੱਫ ਹੋਏਗਾ ਵਿਸਕੋਸ orgenja ਦਾ ਤੇ ਨਾਲ ਤੁਹਾਨੂੰ ਮਿਲੇਗਾ ਜੀ ਵਿਸਕੋਸ orgenja ਦਾ ਹੀ ਦੁਪੱਟਾ ਜੀ। ਬੜਾ ਪਿਆਰਾ ਦੁਪੱਟਾ ਹੋਏਗਾ, ਲੇਸ ਨਾਲ ਪ੍ਰੋਪਰ ਫਿਨਿਸ਼ਿੰਗ ਹੈ ਜਿਹੜੀ ਉਹ ਦਿੱਤੀ ਗਈ ਹੈ ਜੀ। ਲਓ ਜੀ, ਖੁੱਲ੍ਹਾ ਡੁੱਲ੍ਹਾ ਦੁਪੱਟਾ ਹੋਏਗਾ, ਪੂਰਾ ਖੁੱਲ੍ਹਾ ਡੁੱਲ੍ਹਾ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ। ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ, ਲੇਸ ਦੇ ਨਾਲ ਫਿਨਿਸ਼ਿੰਗ ਜਿਹੜੀ ਹੈਗੀ ਹੈ ਪ੍ਰੋਪਰ ਦੁਪੱਟੇ ਨੂੰ ਦਿੱਤੀ ਹੋਈ ਹੈ ਜੀ। ਬੜਾ ਹੀ ਪਿਆਰਾ ਜਿਹਾ ਹੋਏਗਾ ਪੀਸ। ਡਿਜੀਟਲ ਪ੍ਰਿੰਟ ਦਾ ਤੁਹਾਨੂੰ ਮਿਲਣਾ ਹੈ ਜੀ ਸ਼ਰਟ ਪੀਸ, ਪਲੱਸ ਦੁਪੱਟੇ ਦਾ ਪੀਸ ਵੀ ਜਿਹੜਾ ਹੈਗਾ, ਦੁਪੱਟਾ ਵੀ ਜਿਹੜਾ ਹੋਏਗਾ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟ ਦਾ ਜੀ। ਪ੍ਰਾਈਸ ਹੋਏਗਾ ਇਸ ਦਾ 2125 ਰੁਪਏ ਦੇ ਵਿੱਚ ਮਿਲ ਜਾਣਾ ਤੁਹਾਨੂੰ ਕੰਪਲੀਟ ਸੂਟ ਜੀ 2125 ਰੁਪਏ ਦੇ ਵਿੱਚ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ। ਕੰਪਲੀਟ ਸੂਟ ਹੈਗਾ ਜੀ ਇਹ ਰਾਮਟੈਕਸ ਬ੍ਰਾਂਡ ਦਾ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਰੈੱਡ ਕਲਰ ਦਾ ਤੁਹਾਨੂੰ ਮਿਲਣਾ ਜੀ ਪੀਸ, ਬ੍ਰਾਂਡ ਹੋਏਗਾ ਰਾਮਟੈਕਸ। ਲੋ ਜੀ, ਐਦਾਂ ਜਿਹੜਾ ਹੋਏਗਾ ਇਸ ਦਾ ਫਰੰਟ, ਵਿਸਕੋਸ orgenja ਦੀ ਮਿਲਣੀ ਹੈ ਜੀ ਸ਼ਰਟ, ਵਿਸਕੋਸ orgenja ਦੀ ਹੋਏਗੀ ਸ਼ਰਟ ਜੀ। ਐਦਾਂ ਜਿਹੜਾ ਹੈਗਾ ਆ ਤੁਹਾਨੂੰ ਕੰਮ ਮਿਲਣਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਹੈਂਡ ਵਰਕ ਦਾ ਕੰਮ ਮਿਲੇਗਾ ਜੀ ਫਰੰਟ ਦੇ ਉੱਪਰ। ਪੂਰਾ ਜਿਹੜਾ ਕੰਮ ਹੈਗਾ ਜਿਹੜਾ ਫੁੱਲੀ ਜਿਹੜਾ ਫਰੰਟ ਦੇ ਉੱਪਰ ਵੀ ਤੁਹਾਨੂੰ ਮਿਰਰ ਵਰਕ ਮਿਲਣਾ ਜੀ। ਸੇਮ ਐਜ਼ ਤੁਹਾਨੂੰ ਇਸ ਦੀ ਬੈਕ ਮਿਲੇਗੀ orgenja ਦੀ, ਪਲੇਨ ਹੀ ਹੋਏਗੀ ਜੀ ਬੈਕ ਤੇ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਕਰੇਪ ਸਿਲਕ ਦੀ ਨਾਲ ਤੁਹਾਨੂੰ ਰੈੱਡ ਕਲਰ ਦੀ ਮਿਲਣੀ ਆ ਬਾਟਮ। ਕੰਪਲੀਟ ਸੂਟ ਦਾ ਜਿਹੜਾ ਪ੍ਰਾਈਸ ਹੋਏਗਾ 2100 ਰੁਪਏ ਜੀ। 2100 ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। 2100 ਰੁਪਏ ਦੇ ਵਿੱਚ ਮਿਲ ਜਾਣਾ ਜੀ ਕੰਪਲੀਟ ਸੂਟ। ਬ੍ਰਾਂਡ ਹੋਏਗਾ ਰਾਮਟੈਕਸ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲਣਗੇ ਜੀ, ਕਰੇਪ ਦੇ ਸੂਟ ਹੋਣਗੇ, ਡਿਜੀਟਲ ਪ੍ਰਿੰਟ ਦੇ ਰਹਿਣ ਵਾਲੇ ਹੈਗੇ ਆ ਜੀ। ਸੇਮ ਤੁਹਾਨੂੰ ਮਿਲ ਜਾਣਗੇ ਦੋ ਪੀਸ ਜੀ। ਸਟੱਫ ਹੋਏਗਾ ਬੜਾ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜੀ, A1 stuff ਹੋਏਗਾ, ਕਲਰ ਹੋਏਗਾ ਵਾਈਨ, ਵਾਈਨ ਕਲਰ ਤੁਹਾਨੂੰ ਮਿਲਣਾ ਜੀ। ਲਓ ਜੀ, light weight and soft stuff ਹੈਗਾ ਜੀ। ਕੰਨੀ ਤੋਂ ਹੀ ਆਪਾਂ ਨੂੰ ਸਟੱਫ ਦਾ ਪਤਾ ਲੱਗ ਜਾਂਦਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜੀ ਸਟੱਫ। ਇਹ ਮਿਲੇਗਾ 5 ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲਣੀ ਹੈ, 6 ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ। ਪ੍ਰਾਈਸ ਹੋਏਗਾ 1250 ਰੁਪਏ ਜੀ। 1250 ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਨੂੰ 1250 ਰੁਪਏ ਦੇ ਵਿੱਚ ਮਿਲ ਜਾਣਾ ਜੀ। ਸੇਮ ਤੁਹਾਨੂੰ ਜਿਹੜੇ ਹੈਗੇ ਸੇਮ ਪ੍ਰਿੰਟ ਦੇ ਔਰ ਸੇਮ ਕਲਰ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਨੇ, ਲਓ ਜੀ, ਉਹਨਾਂ ਨੂੰ ਸੇਮ ਦੋ ਪੀਸ ਮਿਲ ਜਾਣਗੇ। ਜਿਹੜੀਆਂ ਭੈਣਾਂ ਸੇਮ ਦੋ ਪੀਸ ਬਾਈ ਕਰਦੀਆਂ ਨੇ ਜੀ, ਉਹਨਾਂ ਨੂੰ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਹੋਏਗੀ ਜੀ। ਦੋ ਪੀਸ ਬਾਈ ਕਰਦੀਆਂ ਨੇ ਸੇਮ, ਉਹਨਾਂ ਲਈ ਸ਼ਿਪਿੰਗ ਆ ਜਿਹੜੀ ਫ੍ਰੀ ਹੋਏਗੀ ਜੀ।
ਹਾਂਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ, ਬ੍ਰਾਂਡ ਹੋਏਗਾ ਆਰਟੈਕਸ ਜੀ। ਬ੍ਰਾਂਡ ਹੋਏਗਾ ਆਰਟੈਕਸ, ਬੜਾ ਹੀ ਪਿਆਰਾ ਜਿਹਾ ਪੀਸ ਹੋਏਗਾ ਜੀ। ਸਕਿਨ ਕਲਰ ਦੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ। ਲਓ ਜੀ, ਸਕਿਨ ਕਲਰ ਦੀ ਹੋਏਗੀ ਸ਼ਰਟ, ਘੇਰੇ ਦੇ ਉੱਪਰ ਮਿਲਣਾ ਜੀ ਤੁਹਾਨੂੰ ਕੰਮ ਮਿਲੇਗਾ ਜੀ ਘੇਰੇ ਦੇ ਉੱਪਰ, ਪਲੱਸ ਫਰੰਟ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੇਗਾ ਜੀ। ਤਿੱਲੇ ਦੇ ਨਾਲ ਕੰਮ ਕੀਤਾ ਗਿਆ, ਪੂਰੇ ਜਿਹੜੇ ਫਲਾਵਰਸ ਆ ਜਿਹੜੇ ਇਹਨਾਂ ਨੂੰ ਹਾਈਲਾਈਟ ਕੀਤਾ ਗਿਆ ਜੀ। ਪ੍ਰੋਪਰ ਫਰੰਟ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ। ਸਕਿਨ ਕਲਰ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣੀ, ਡਿਜ਼ਾਈਨਰ ਹੀ ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲੇਗੀ ਜੀ। ਸਟਾਫ ਹੋਏਗਾ ਵਿਸਕੋਸ orgenja ਦਾ, ਬ੍ਰਾਂਡ ਹੋਏਗਾ ਆਰਟੈਕਸ ਜੀ। ਬ੍ਰਾਂਡ ਹੋਏਗਾ ਆਰਟੈਕਸ, ਸਟਾਫ ਹੋਏਗਾ ਜੀ ਵਿਸਕੋਸ orgenja ਦਾ ਤੇ ਨਾਲ ਤੁਹਾਨੂੰ ਮਿਲੇਗੀ ਕਰੇਪ ਦੀ ਬਾਟਮ ਜੀ। ਕਰੇਪ ਦੀ ਹੋਏਗੀ ਬਾਟਮ। ਕੰਪਲੀਟ ਪੀਸ ਆ ਜਿਹੜਾ ਤੁਹਾਨੂੰ ਮਿਲੇਗਾ ਜੀ, ਇਹ 1800 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। 1800 ਰੁਪਏ ਦੇ ਵਿੱਚ ਮਿਲ ਜਾਣਾ ਤੁਹਾਨੂੰ ਕੰਪਲੀਟ ਸੂਟ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੋਏਗਾ ਜੀ। ਹਾਂਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬ੍ਰਾਂਡ ਹੋਏਗਾ ਰਾਮਟੈਕਸ, ਸਟਾਫ ਹੋਏਗਾ ਜੀ ਵਿਸਕੋਸ orgenja ਦਾ ਜੀ। ਇਹ ਵਾਲਾ ਤੁਹਾਨੂੰ ਮਿਲੇਗਾ ਸ਼ਰਟ ਦਾ ਫਰੰਟ। ਫਰੰਟ ਦੇ ਉੱਪਰ ਵੀ ਤੁਹਾਨੂੰ ਮਿਲਣਾ ਜੀ ਡਿਜੀਟਲ ਪ੍ਰਿੰਟ। ਇੱਕ ਸਾਈਡ ਦੇ ਉੱਪਰ ਤੁਹਾਨੂੰ ਮਿਲਣੇ ਆ ਜੀ ਛੋਟੇ ਫਲਾਵਰ ਇੱਕ ਔਰ ਇੱਕ ਸਾਈਡ ਦੇ ਉੱਪਰ ਤੁਹਾਨੂੰ ਮਿਲਣੇ ਆ ਜੀ ਵੱਡੇ ਫਲਾਵਰ। ਵੱਡੇ ਫਲਾਵਰ ਤੁਹਾਨੂੰ ਮਿਲਣਗੇ ਜੀ। ਇਹ ਵਾਲਾ ਹੋਏਗਾ ਫਰੰਟ। ਫਰੰਟ ਹੋਏਗਾ ਪੂਰਾ ਨੀਟ ਐਂਡ ਕਲੀਨ ਜੀ। ਰਾਮਟੈਕਸ ਬ੍ਰਾਂਡ ਹੋਏਗਾ। ਇਹ ਵਾਲਾ ਪੀਸ ਆ ਜਿਹੜਾ ਤੁਹਾਨੂੰ ਆਫਰ ਦੇ ਉੱਪਰ ਮਿਲਣਾ ਜੀ। ਇਹ ਵਾਲੀ ਹੋਏਗੀ ਇਸ ਦੀ ਬੈਕ। ਐਦਾਂ ਜੀ ਇਹ ਪੀਸ ਦੇ ਵਿੱਚ ਨਾ ਥੋੜੀ ਜੀ ਜਿੱਦਾਂ ਥੰਧਿਆਈ ਟਾਈਪ ਹੈ ਜੀ। ਆਹ ਚੈੱਕ ਕਰ ਲਓ ਜੀ, ਐਦਾਂ ਥੰਧਿਆਈ ਟਾਈਪ ਹੈ ਜੀ। ਆਹ ਨੀਚੇ ਤੋਂ ਪਤਾ ਲੱਗਦਾ ਜੀ, ਐਦਾਂ ਥੋੜਾ ਜਿਹਾ ਜਿੱਦਾਂ ਥੰਦਾ ਜਿਹਾ ਹੋਇਆ ਹੁੰਦਾ ਪੀਸ, ਉਦਾਂ ਹੈ ਜੀ। ਹੋ ਸਕਦਾ ਜੀ ਵਾਸ਼ ਕਰਨ ਤੋਂ ਬਾਅਦ ਉਤਰ ਹੀ ਜਾਵੇ, ਬਟ ਇਹ ਪੀਸ ਅਸੀਂ ਆਫਰ ਦੇ ਵਿੱਚ ਦੇ ਰਹੇ ਹਾਂ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਆ ਤੁਹਾਨੂੰ ਇਸ ਦਾ ਬੈਕ ਮਿਲੇਗਾ ਜੀ। ਬੈਕ ਦੇ ਉੱਪਰ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟ, ਨਾਲ ਹੀ ਤੁਹਾਨੂੰ ਮਿਲ ਜਾਣਾ ਜੀ ਦੁਪੱਟਾ ਵਿਸਕੋਸ orgenja ਦਾ ਖੁੱਲਾ ਡੁੱਲਾ ਦੁਪੱਟਾ ਜੀ। ਤੁਹਾਡਾ ਪੂਰਾ ਵਧੀਆ ਪਾਰਟੀ ਵੇਅਰ ਸੂਟ ਹੈਗਾ ਜੀ। ਪ੍ਰਾਈਸ ਸੁਣ ਕੇ ਤੁਸੀਂ ਹੋ ਜਾਣਾ ਹੈਰਾਨ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਨਾਲ ਦੁਪੱਟਾ ਮਿਲਣਾ ਜੀ। ਐਦਾਂ ਦੁਪੱਟੇ ਦੇ ਵਿੱਚ ਵੀ ਹਲਕਾ ਹਲਕਾ ਜਿਹਾ ਨਾ ਜਿੱਦਾਂ ਥੰਧਿਆਈ ਟਾਈਪ ਹੈਗਾ ਜੀ, ਦੁਪੱਟੇ ਵਿੱਚ ਵੀ ਔਰ ਸ਼ਰਟ ਦੇ ਬੈਕ ਦੇ ਉੱਪਰ ਵੀ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ, ਵਿਸਕੋਸ orgenja ਦਾ ਹੋਏਗਾ ਦੁਪੱਟਾ। ਲਓ ਜੀ, ਇਹ ਹੋਏਗਾ ਵਿਸਕੋਸ orgenja ਦਾ ਦੁਪੱਟਾ। ਇਸ ਦਾ ਜਿਹੜਾ ਹੈਗਾ ਸ਼ਰਟ ਔਰ ਦੁਪੱਟੇ ਦਾ ਪ੍ਰਾਈਸ ਹੋਏਗਾ ਸਿਰਫ 800 ਰੁਪਏ ਜੀ। 800 ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਸ਼ਰਟ ਔਰ ਦੁਪੱਟਾ ਜੀ। ਇਸ ਦੇ ਵਿੱਚ ਤੁਹਾਨੂੰ ਤੁਸੀਂ ਡਾਇਰੈਕਟ ਕਲੀਨ ਕਰਵਾ ਲਓ ਜਾਂ ਫਿਰ ਤੁਸੀਂ ਵਾਸ਼ ਕਰਕੇ ਵੀ ਦੇਖ ਸਕਦੇ ਹੋ, ਹੋ ਸਕਦਾ ਵੀ ਇਹ ਉਤਰ ਜਾਣ ਜੀ ਦਾਗ ਜੀ। ਲਓ ਜੀ, 800 ਰੁਪਏ ਦੇ ਵਿੱਚ ਮਿਲ ਜਾਣਾ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੀਆਂ ਨੇ ਔਰ ਬੁਕਿੰਗ ਕਰ ਸਕਦੀਆਂ ਨੇ ਜੀ।
ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਗਲੇਸ ਕਾਟਨ ਦਾ ਪੀਸ ਹੋਏਗਾ, ਬ੍ਰਾਂਡ ਹੋਏਗਾ ਆਰਟੈਕਸ ਜੀ। ਗਲੇਸ ਕਾਟਨ ਦਾ ਪੀਸ ਹੋਏਗਾ, ਬ੍ਰਾਂਡ ਹੋਏਗਾ ਆਰਟੈਕਸ ਜੀ, ਜਿਸ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕ੍ਰਾਸ ਕੱਟ ਦਾ ਜਿਹੜਾ ਹੈਗਾ ਇਹ ਉਹ ਵਰਕ ਮਿਲੇਗਾ ਫਰੰਟ ਦੇ ਉੱਪਰ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਆਰੀ ਦਾ ਕੰਮ ਵੀ ਮਿਲਣਾ ਜੀ ਫਰੰਟ ਦੇ ਉੱਪਰ। ਫੁੱਲੀ ਫਰੰਟ ਜਿਹੜੀ ਹੋਏਗੀ ਜੀ ਇਸ ਦੀ ਹੈਵੀ ਹੋਏਗੀ ਜੀ। ਫੁੱਲ ਫਰੰਟ ਦੇ ਉੱਪਰ ਤੁਹਾਨੂੰ ਮਿਲਣਾ ਜੀ ਵਰਕ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। A1 work ਹੋਏਗਾ, 5 ਮੀਟਰ ਦੀ ਕੱਟ ਹੋਏਗੀ ਜੀ। 5 ਮੀਟਰ ਦੀ ਤੁਹਾਨੂੰ ਮਿਲਣੀ ਹੈ ਕੱਟ। ਸਟੱਫ ਹੋਏਗਾ ਗਲੇਸ ਕਾਟਨ, ਬ੍ਰਾਂਡ ਹੋਏਗਾ ਆਰਟੈਕਸ ਜੀ। ਆਰਟੈਕਸ ਹੋਏਗਾ ਬ੍ਰਾਂਡ। ਬੜਾ ਹੀ ਪਿਆਰਾ ਜਿਹਾ ਤੁਹਾਨੂੰ ਸੂਟ ਮਿਲਣਾ ਹੈ ਜੀ। ਕਲਰ ਹੋਏਗਾ ਇਸ ਦਾ light lavender colour, self print ਤੁਹਾਨੂੰ ਪੀਸ ਮਿਲੇਗਾ ਜੀ। ਐਦਾਂ ਤੁਹਾਨੂੰ ਸੈਲਫ ਪ੍ਰਿੰਟ ਪੀਸ ਮਿਲਣਾ ਜੀ। ਪ੍ਰਾਈਸ ਹੋਏਗਾ 1250 ਰੁਪਏ ਜੀ। 1250 ਦੇ ਵਿੱਚ ਮਿਲ ਜਾਣਾ ਜੀ ਪੀਸ ਜੀ, ਕਿਉਂਕਿ ਜਿਹੜੀਆਂ ਸਾਡੀਆਂ ਬਾਹਰਲੀਆਂ ਭੈਣਾਂ ਨੇ ਜੀ, ਆਸਟ੍ਰੇਲੀਆ ਵਾਲੇ, ਉਹ ਕਹਿੰਦੇ ਕਿ ਸਾਡੇ ਗਰਮੀ ਹੈ ਜੀ, ਨਾਲ ਨਾਲ ਤੁਸੀਂ ਥੋੜ੍ਹੇ ਥੋੜ੍ਹੇ ਕਰਕੇ ਕਾਟਨ ਦੇ ਪੀਸ ਵੀ ਜ਼ਰੂਰ ਦਿਖਾਇਆ ਕਰੋ ਜੀ। ਸੋ ਤਾਂ ਕਰਕੇ ਆਪਾਂ ਜਿਹੜੇ ਹੈਗੇ ਨਾਲ ਨਾਲ ਇੱਕ ਇੱਕ ਦੋ ਦੋ ਕਰਕੇ ਜਿਹੜੇ ਕਾਟਨ ਦੇ ਪੀਸ ਵੀ ਜ਼ਰੂਰ ਦਿਖਾਇਆ ਕਰਾਂਗੇ ਜੀ। ਲਓ ਜੀ, 1250 ਦੇ ਵਿੱਚ ਮਿਲ ਜਾਣਾ ਤੁਹਾਨੂੰ ਕੰਪਲੀਟ ਸੂਟ ਜੀ। ਕ੍ਰਾਸ ਕੱਟ ਦਾ ਵਰਕ ਹੋਏਗਾ, 5 ਮੀਟਰ ਦੀ ਕੱਟ ਹੋਏਗੀ ਜੀ। ਅੱਜ ਵਾਲੀ ਜਿਹੜੀ ਵੀਡੀਓ ਸੀਗੀ ਜੀ ਆਪਣੀ, ਉਹਦੇ ਸਾਰੇ ਪੀਸ ਸੀਗੇ ਜਿਹੜੇ ਪਾਰਟੀ ਵੇਅਰ ਸੀਗੇ ਜੀ। ਪਾਰਟੀ ਵੇਅਰ ਪੀਸ ਸੀਗੇ, ਇੱਕ ਤੋਂ ਇੱਕ ਸੀਗੇ ਜੀ, ਵਿਦ ਦੁਪੱਟਾ ਸੀਗੇ ਜੀ। ਆਫਰ ਵਾਲੇ ਪੀਸ ਵੀ ਅੱਜ ਆਪਾਂ ਵੀਡੀਓ ਦੇ ਵਿੱਚ ਪਾਏ ਹੈਗੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਉਹ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੀਆਂ ਨੇ ਔਰ ਆਪਣੇ ਲਈ ਬੁਕਿੰਗ ਆ ਜਿਹੜੀ ਉਹ ਕਰਵਾ ਸਕਦੀਆਂ ਨੇ ਜੀ। ਔਰ ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।